ਆਪਾਂ ਅਗਲੀ ਖਬਰ ਵੀ ਜਿਹੜੀ ਆ ਉਹ ਕਿਸਾਨੀ ਸੰਘਰਸ਼ ਦੇ ਨਾਲ ਜੁੜੀ ਹੋਈ ਲੈਂਦੇ ਹਾਂ। ਜਿਹੜਾ ਸਾਡੇ ਕਿਸਾਨ ਆਗੂਆਂ ਦਾ ਸੰਘਰਸ਼ ਆ ਉਹ ਕਿਸ ਪਾਸੇ ਵੱਲ ਕਰਵਟ ਲੈ ਸਕਦਾ ਆ, ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਹੋ? ਕਿਉਂਕਿ ਕਿਸਾਨੀ ਆਗੂ ਡੱਲੇਵਾਲ ਸਾਹਿਬ ਦੀ ਜਿਹੜੀ ਭੁੱਖ ਹੜਤਾਲ ਆ ਉਹ ਵੀ ਇਸ ਵੇਲੇ ਬਹੁਤ ਜ਼ਿਆਦਾ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਸੋ ਤੁਸੀਂ ਉਹਨਾਂ ਦੀ ਭੁੱਖ ਹੜਤਾਲ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਸ ਖਬਰ ਨੂੰ?
ਪਰਮਿੰਦਰ, ਜਿਹੜਾ ਕਿਸਾਨੀ ਸੰਘਰਸ਼ ਆ ਇਹਦਾ ਇਹ ਦੂਜਾ ਪੜਾਅ ਆ। ਇਹਦਾ ਪਹਿਲਾ ਪੜਾਅ ਵੀਹ ਸੌ ਉੱਨੀ ਚ ਸ਼ੁਰੂ ਹੋਇਆ ਸੀ, ਜਦੋਂ ਤਿੰਨ ਬਿੱਲ ਜਿਹੜੇ ਸੀਗੇ ਭਾਰਤ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਸੀਗੇ।
ਜੀ
ਉਹ ਤਿੰਨ ਬਿੱਲਾਂ ਨੂੰ ਜਿਹੜਾ ਸੀਗਾ ਆਪਣੇ ਲਈ ਬੇਇਨਸਾਫੀ ਦੱਸਦੇ ਹੋਏ, ਕਾਲੇ ਕਾਨੂੰਨ ਦੱਸਦੇ ਹੋਏ ਵੱਡਾ ਜਿਹੜਾ ਸੰਘਰਸ਼ ਪੰਜਾਬ ਤੋਂ ਉੱਠਿਆ ਸੀਗਾ ਕਿਸਾਨੀ ਸੰਘਰਸ਼ ਦੇ ਰੂਪ ਵਿੱਚ। ਸੋ ਉਹਨਾਂ ਇੱਕ ਵੱਡੀ ਲੰਬੇ ਤੌਰ ਤੇ ਆਪਾਂ ਕਹਿ ਸਕਦੇ ਕਿ ਲੰਬਾ ਸਮਾਂ ਇੱਕ ਸੰਘਰਸ਼ ਕੀਤਾ, ਤਾਂ ਆਖਰਕਾਰ ਇੰਨਾ ਦਬਾਅ ਵੱਧ ਗਿਆ ਸੀਗਾ ਕਿ ਕੇਂਦਰ ਸਰਕਾਰ ਨੂੰ ਉਹ ਤਿੰਨ ਬਿੱਲ ਜਿਹੜੇ ਸੀ ਵਾਪਸ ਲੈਣੇ ਪਏ ਸੀ। ਲੇਕਿਨ ਹੁਣ ਜਿਹੜੇ ਹਾਲਾਤ ਪਿਛਲੇ ਡੇਢ ਸਾਲ ਤੋਂ ਦੁਬਾਰਾ ਕਿਸਾਨੀ ਸੰਘਰਸ਼ ਜਿਹੜਾ ਸੀਗਾ ਇਹ ਸ਼ੁਰੂ ਹੋਇਆ। ਹਾਲਾਂਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਦੇ 'ਚ ਫਰਕ ਹੈ, ਜਿੰਨੀਆਂ ਜਥੇਬੰਦੀਆਂ ਘੱਟੋ ਘੱਟ ਪੱਚੀ ਤੀਹ ਦੇ ਕਰੀਬ ਕਿਸਾਨ ਜਥੇਬੰਦੀਆਂ ਸੀ, ਉਹਦੇ ਵਿੱਚੋਂ ਕੁਛ ਕੁ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਸੰਘਰਸ਼ ਆ, ਬਾਕੀ ਜਥੇਬੰਦੀਆਂ ਨਾਲ ਨਹੀਂ ਆਈਆਂ। ਪਰ ਉਦੋਂ ਤੋਂ ਹੀ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਕਿ ਅਸੀਂ ਦਿੱਲੀ ਸਿੱਧਾ ਕੂਚ ਕਰਾਂਗੇ, ਭਾਵ ਹੈ ਕਿ ਪਹਿਲਾਂ ਅਲਟੀਮੇਟਮ ਦਿੱਤੇ ਗਏ ਸੀਗੇ ਸਟਾਰਟਿੰਗ ਦੇ ਵਿੱਚ ਪਿਛਲੇ ਸਾਲ, ਤੇ ਉਹਦੇ ਤਹਿਤ ਜਿਹੜਾ ਸੀ ਦਿੱਲੀ ਜਾਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਸ ਵਾਰ ਜਿਹੜੀ ਨਾਕਾਬੰਦੀ ਉਦੋਂ ਵੱਡੀ ਪੱਧਰ ਤੇ ਕੀਤੀ ਗਈ ਸੀਗੀ, ਜਿਹਦੇ ਕਰਕੇ ਬਹੁਤ ਸਾਰੇ ਕਿਸਾਨ ਜਿਹੜਾ ਲਾਠੀ ਚਾਰਜ ਵੀ ਹੋਇਆ, ਗੋਲੀ ਵੀ ਚੱਲੀ ਸੀ ਤੇ ਇੱਕ ਕਿਸਾਨ ਦੀ ਜਿਹੜੀ ਕਿਸਾਨ ਜਿਹੜਾ ਨੌਜਵਾਨ ਸੀਗਾ ਉਹਦੀ ਉਹਦੀ ਮੌਤ ਵੀ ਹੋ ਗਈ ਸੀ।
ਜੀ ਜੀ ਸ਼ਹੀਦ ਜੀ
ਇਹਦੇ ਨਾਲ ਨਾਲ ਬਹੁਤ ਸਾਰੇ ਕਿਸਾਨ ਜਿਹੜੇ ਸੀ ਜ਼ਖਮੀ ਹੋ ਗਏ ਸੀਗੇ। ਉਹਦੇ ਚੱਲਦਿਆਂ ਚੱਲਦਿਆਂ ਜਿਹੜਾ ਕਿਸਾਨੀ ਸੰਘਰਸ਼ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਹੁਣ ਅੱਗੇ ਤਾਂ ਨਹੀਂ ਜਾਇਆ ਜਾ ਸਕਦਾ, ਤਾਂ ਲੇਕਿਨ ਉਦੋਂ ਦੀਆਂ ਕਿਸਾਨ ਜਥੇਬੰਦੀਆਂ ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲਾ ਉਹਨਾਂ ਦੀ ਜਿਹੜੀ ਜਥੇਬੰਦੀ ਆ, ਤਾਂ ਇੱਕ ਜਥ ਇੱਕ ਦੋ ਜਥੇਬੰਦੀਆਂ ਹੋਰ ਹੈਗੀਆਂ ਨੇ, ਕਈ ਜਿਹੜੇ ਮਹੀਨੇ ਲੰਘ ਗਿਆ, ਕਈ ਰੁੱਤਾਂ ਲੰਘ ਗਈਆਂ ਉੱਥੇ ਬੈਠਿਆਂ, ਤਾਂ ਆਖਰਕਾਰ ਜਦੋਂ ਕਿਸਾਨਾਂ ਨੂੰ ਲੱਗਾ ਕਿ ਜਿਹੜੀ ਕੇਂਦਰ ਸਰਕਾਰ ਆ ਉਹਨਾਂ ਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ, ਤਾਂ ਉਹਦੇ ਚੱਲਦਿਆਂ ਹੋਇਆਂ ਹੁਣ ਕਿਸਾਨ ਜਿਹੜੇ ਆਗੂ ਆ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲਾ ਉਹਨਾਂ ਐਲਾਨ ਕੀਤਾ ਸੀ ਕਿ ਉਹ ਜੇ ਕੇਂਦਰ ਸਰਕਾਰ ਆ ਉਹਨਾਂ ਦੀ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤਾਂ ਉਹ ਜਿਹੜੀ ਭੁੱਖ ਹੜਤਾਲ ਆਪਣੀ ਸ਼ੁਰੂ ਕਰਨਗੇ।
ਜੀ ਜੀ
ਸੋ ਉਹ ਉਹਨਾਂ ਭੁੱਖ ਹੜਤਾਲ ਜਦੋਂ ਸ਼ੁਰੂ ਕਰਨੀ ਸੀ ਤਾਂ ਉਹ ਤੋਂ ਇੱਕ ਦਿਨ ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਸੀਗੀ ਉਹਨਾਂ ਦੇ ਜਿਹੜਾ ਕਿਸਾਨੀ ਸੰਘਰਸ਼ ਦਾ ਜਿੱਥੇ ਟੈਂਟ ਲੱਗੇ ਹੋਏ ਆ ਉੱਥੋਂ ਕੀਤੀ ਗਈ ਪੁਲਿਸ ਵੱਲੋਂ ਰਾਤ ਜਾ ਕੇ।
ਜੀ
ਉਦੋਂ ਤੋਂ ਜਿਹੜੇ ਜਿਹੜੇ ਡੱਲੇਵਾਲ ਕਿਸਾਨ ਆਗੂ ਹੈਗੇ ਆ ਉਹ ਪੁਲਿਸ ਦੀ ਹਿਰਾਸਤ ਕਸਟਡੀ ਦੇ ਵਿੱਚ ਹਸਪਤਾਲ ਦਾਖਲ ਕਰਾਏ ਗਏ ਸੀ ਡੀਐਮਸੀ, ਜਿੱਥੇ ਕਿ ਦਾਅਵਾ ਕੀਤਾ ਜਾ ਰਿਹਾ ਸੀ ਪੁਲਿਸ ਵੱਲੋਂ ਕਿ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਕੀਤਾ ਜਾ ਰਿਹਾ, ਉਹਨਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ। ਦੂਜੇ ਪਾਸੇ ਜਿਹੜੇ ਕਿਸਾਨ ਆਗੂ ਸੀ ਉਹਨਾਂ ਦਾ ਇਹ ਦਾਅਵਾ ਸੀਗਾ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲਾ ਵਾ ਉਹ ਉੱਥੇ ਭੁੱਖ ਹੜਤਾਲ ਜਿਹੜੇ ਲਗਾਤਾਰ ਉਹਨਾਂ ਦੀ ਹਸਪਤਾਲ 'ਚ ਜਾਰੀ ਆ।
ਜੀ
ਇਹ ਉਹਦੇ ਚੱਲਦਿਆਂ ਹੋਇਆਂ ਇੱਕ ਜਿਹੜਾ ਕਿਸਾਨ ਆਗੂ ਹੋਰ ਸੀਗੇ ਉਹ ਉਹਨਾਂ ਨੇ ਆਪਣਾ ਸੰਘਰਸ਼ ਲਗਾਤਾਰ ਉੱਥੇ ਜਾਰੀ ਰੱਖਿਆ ਹੋਇਆ। ਅੱਜ ਜਿਹੜੀ ਖਬਰ ਇਹ ਆਈ ਹੈ ਕਿ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲਾ ਆਖਰਕਾਰ ਕਿਸਾਨ ਆਗੂਆਂ ਦੀ ਜਿਹੜੀ ਸਹਿਮਤੀ ਪੰਜਾਬ ਸਰਕਾਰ ਨਾਲ ਹੋਈ ਆ ਤਾਂ ਉਹਨਾਂ ਦੀ ਰਿਹਾਈ ਦੁਬਾਰਾ ਹੋਈ ਆ। ਹੁਣ ਗੱਲ ਇੱਥੇ ਆ ਕੇ ਖੜੀ ਹੋਈ ਆ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਇਹ ਕਹਿਣਾ, ਖਾਸ ਤੌਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ, ਕਿ ਉਹ ਆਪਣਾ ਭੁੱਖ ਹੜਤਾਲ ਜਿਹੜੀ ਲਗਾਤਾਰ ਜਾਰੀ ਰੱਖਣਗੇ ਉਹ ਇਹਨੂੰ ਤੋੜਨਗੇ ਨਹੀਂ।
ਜੀ
ਭਾਵ ਹੈ ਕਿ ਜਿਹੜੇ ਪੰਜਾਬ ਸਰਕਾਰ ਨਾਲ ਉਹਨਾਂ ਦਾ ਕੋਈ ਸਮਝੌਤਾ ਨਹੀਂ ਹੋਇਆ ਕਿ ਇਸ ਨਾਲ ਜਿਹੜੀ ਸ਼ਰਤਾਂ ਸਹਿਤ ਰਿਹਾਈ ਹੋਵੇ, ਕੋਈ ਆਪਣੀ ਭੁੱਖ ਹੜਤਾਲ ਤੋੜਨਗੇ। ਸੋ ਇਹ ਜੇ ਇਹ ਭੁੱਖ ਹੜਤਾਲ ਵਾਲੇ ਪਾਸੇ ਗੱਲ ਜਾਂਦੀ ਆ ਤਾਂ ਕਈ ਜਿਹੜੇ ਇਦਾਂ ਦੇ ਹਾਲਾਤ ਪਹਿਲਾਂ ਕਈ ਸੰਘਰਸ਼ਾਂ 'ਚ ਬਣੇ ਸੀਗੇ, ਜਿਵੇਂ ਪਹਿਲਾਂ ਬੰਦੀ ਸਿੰਘਾਂ ਦੇ ਰਿਹਾਈ ਵਾਸਤੇ ਗੁਰਬਖਸ਼ ਸਿੰਘ ਜਿਹੜੇ ਸੀ ਹਰਿਆਣੇ ਤੋਂ, ਉਹ ਵੀ ਭੁੱਖ ਹੜਤਾਲ ਤੇ ਬੈਠੇ ਸੀ।
ਜੀ
ਵੱਡੀ ਪੱਧਰ ਤੇ ਉਹ ਕੇਂਦਰ ਬਿੰਦੂ ਬਣਿਆ ਸੀ ਸੰਘਰਸ਼। ਜੇ Jagjit Singh Dallewal ਆਪਣੀ ਭੁੱਖ ਹੜਤਾਲ ਲਗਾਤਾਰ ਜਾਰੀ ਰੱਖਦੇ ਆ ਤਾਂ ਇਹ ਸੰਘਰਸ਼ ਜਿਹੜਾ ਇੱਕਦਮ ਦੁਬਾਰਾ ਫਿਰ ਸੁਰਖੀਆਂ 'ਚ ਆਊਗਾ। ਆ ਕੇਂਦਰ ਸਰਕਾਰ ਦੀ ਇੱਥੇ ਕੀ ਨੀਤੀ ਰਹਿੰਦੀ ਆ, ਪੰਜਾਬ ਸਰਕਾਰ ਇਹ 'ਚ ਕੀ ਰੋਲ ਅਦਾ ਕਰਦੀ ਆ, ਇਹ ਤਾਂ ਸਮਾਂ ਦੱਸੂਗਾ।
ਜੀ
ਲੇਕਿਨ ਵੱਡੀ ਪੱਧਰ ਤੇ ਜਿਹੜਾ ਬਾਹਰਲਾ ਜਿਹੜਾ ਭਾਈਚਾਰਾ, ਖਾਸ ਤੌਰ ਤੇ ਮੈਂ ਕੈਨੇਡਾ, ਅਮਰੀਕਾ, ਉਹ ਇਹਨੂੰ ਬੜੇ ਗੌਰ ਨਾਲ ਦੇਖ ਰਿਹਾ ਜਿਹੜਾ ਕਿਸਾਨੀ ਕਿਸਾਨੀ ਸੰਘਰਸ਼ ਹੈਗਾ ਕਿਸ ਪਾਸੇ ਜਾਊਗਾ ਤੇ ਕਿੰਨੀ ਕੁ ਪ੍ਰਾਪਤੀ ਜਿਹੜੀ ਹੈ ਤੋਂ ਹੋ ਸਕੂਗੀ।
ਜੀ।
ਜੀ।